ਜਦੋਂ ਅਸੀਂ ਆਪਣੀ ਜਥੇਬੰਦੀ ਵੱਲੋਂ ਇਸ ਦੀ ਇਨਕੁਆਇਰੀ ਕੀਤੀ ਤਾਂ ਜਿਸ ਦੇ ਵਿੱਚ ਅਸੀਂ ਪਾਇਆ ਕਿ ਜਿਹੜਾ ਸਾਰੇ ਦਾ ਸਾਰਾ ਮਸਲਾ ਹੈਗਾ, ਕਿਤੇ ਨਾ ਕਿਤੇ ਰਾਜਸੀ ਰੰਜਿਸ਼ ਦੇ ਵਿੱਚ ਘੁੰਮ ਰਿਹਾ ਹੈਗਾ। ਕਿ ਜਿਹੜੀ ਦਵਾਈ ਦਾ ਮਸਲਾ ਹੈਗਾ, ਬੱਚੇ ਦੀ ਸਿਹਤ ਦਾ ਮਸਲਾ ਹੈਗਾ, ਉਹ ਸਿਹਤ ਵਿਭਾਗ ਦੇ ਅਧੀਨ ਹੀ ਹੋਣਾ ਚਾਹੀਦਾ ਹੈਗਾ। ਜਿਹੜੀਆਂ ਕੁਝ ਵੀ ਮੈਡੀਸਿਨਸ ਹੁੰਦੀਆਂ ਨੇਗੀਆਂ, ਅਸੀਂ ਜਦੋਂ ਬੱਚੇ ਨੂੰ ਦਿੰਦੇ ਆਂਗੇ ਤਾਂ ਉਸਦੇ ਕੁਝ ਸਾਈਡ ਇਫੈਕਟਸ ਵੀ ਸਾਹਮਣੇ ਆਉਂਦੇ ਨੇਗੇ। ਇੱਕ ਜਿਹੜੀ ਫੋਲਿਕ ਐਸਿਡ ਹੈ ਜਾਂ ਅਲਮੈਂਡਾਜ਼ੋਲ ਹੈਗੀ, ਉਹ ਸਿੱਧੀ ਆਂਗਣਵਾੜੀ ਕੇਂਦਰਾਂ ਦੁਆਰਾ ਨਹੀਂ ਦਿੱਤੀ ਜਾਣੀ ਚਾਹੀਦੀ, ਕਿਉਂਕਿ ਆਂਗਣਵਾੜੀ ਵਰਕਰ ਜਿਹੜੀ ਹੈਗੀ ਉਹ ਮੈਡੀਕਲ ਨਾਲ ਸੰਬੰਧਿਤ ਐਜੂਕੇਸ਼ਨ ਨਹੀਂ ਰੱਖਦੀ। ਵਿਭਾਗ ਨੇ ਉਹਨਾਂ ਤੋਂ ਇਹ ਦਵਾਈਆਂ ਵਾਪਸ ਵੀ ਮੰਗੀਆਂ ਨੇ, ਪਰ ਉਹਨਾਂ ਨੇ ਉਹ ਦਵਾਈਆਂ ਦੇਣ ਤੋਂ ਇਨਕਾਰ ਕਰ ਦਿੱਤਾ। ਉਹ ਦਵਾਈ ਕਿੱਥੋਂ ਆਈ, ਉਸ ਦਾ ਸਟਾਕ ਕੀ ਹੈ, ਕਿਸ ਬੈਚ ਦੀ ਹੈਗੀ, ਉਹ ਸਾਰਾ ਕੁਝ ਜਿਹੜਾ ਰੰਜਿਸ਼ ਹੈ ਉਸ ਦੀ ਸਾਰੀ ਜਿਹੜੀ ਹੈਗੀ ਇਨਕੁਆਰੀ ਹੋਣੀ ਚਾਹੀਦੀ।
Sky News Punjab 'ਤੇ ਤੁਹਾਡਾ ਸਵਾਗਤ ਹੈ। ਅੱਜ ਗੱਲਬਾਤ ਕਰਾਂਗੇ, ਸਾਡੇ ਨਾਲ ਆਂਗਣਵਾੜੀ ਵਰਕਰ ਮੌਜੂਦ ਹਨ ਕਿ ਉਹ ਅੱਜ ਡੀਸੀ ਸਾਹਿਬ ਨੂੰ ਮਿਲਣ ਵਾਸਤੇ ਆਏ ਸਨ, ਕੀ ਉਹਨਾਂ ਦੀਆਂ ਮੰਗਾਂ ਨੇ, ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਆਪਣਾ?
ਮੈਂ ਅੰਮ੍ਰਿਤਪਾਲ ਕੌਰ, ਸਟੇਟ ਕੈਸ਼ੀਅਰ, ਆਂਗਣਵਾੜੀ ਮੁਲਾਜ਼ਮ ਯੂਨੀਅਨ ਪੰਜਾਬ।
ਅੱਜ ਕੀ ਮੁੱਦਾ ਲੈ ਕੇ ਆਏ ਸੀ, ਕੀ ਮੰਗ ਪੱਤਰ ਦੇ ਤੁਸੀਂ ਡੀਸੀ ਸਾਹਿਬ ਨੂੰ ਮਿਲਣ ਆਏ ਸੀਗੇ?
ਅੱਜ ਅਸੀਂ ਜਿਹੜਾ ਮੁੱਦਾ ਲੈ ਕੇ ਆਏ ਸੀਗੇ, ਇਹ ਮੁੱਦਾ ਸੀਗਾ ਪਿੰਡ ਗੋਬਿੰਦਪੁਰਾ ਜਵਾਹਰ, ਬਲਾਕ ਲਹਿਰਾ ਦਾ, ਜਿਸ ਦੇ ਵਿੱਚ ਆਪਣਾ ਨਹੀਂ ਪਿਛਲੇ ਦਿਨ ਤੁਸੀਂ ਦੇਖਿਆ ਹੋਣਾ ਕਿ ਬਹੁਤ ਮੁੱਦਾ ਜਿਹੜਾ ਹਾਈਲਾਈਟ ਹੋਇਆ ਹੈਗਾ, ਜਿਸ ਦੇ ਵਿੱਚ ਫੋਲਿਕ ਐਸਿਡ ਦੀਆਂ ਜਿਹੜੀਆਂ ਮੈਡੀਸਿਨ ਨੇਗੀਆਂ ਉਹ ਵੰਡ ਦਾ ਮਸਲਾ ਹੈਗਾ ਕਿ ਉਸ ਐਕਸਪਾਇਰੀ ਡੇਟ ਦੀ ਵੰਡੀ ਗਈ ਹੈਗੀ, ਜਿਹਦੇ ਵਿੱਚ ਜਿਹੜੀ ਟੋਟਲ ਗਾਜ ਹੈਗੀ ਉਹ ਆ ਕੇ ਸਾਡੀ ਆਂਗਣਵਾੜੀ ਵਰਕਰ ਦੇ ਉੱਤੇ ਡਿੱਗ ਗਈ ਹੈਗੀ। ਤੇ ਜਦੋਂ ਅਸੀਂ ਆਪਣੀ ਜਥੇਬੰਦੀ ਵੱਲੋਂ ਇਸ ਦੀ ਇਨਕੁਆਇਰੀ ਕੀਤੀ ਤਾਂ ਜਿਸ ਦੇ ਵਿੱਚ ਅਸੀਂ ਪਾਇਆ ਕਿ ਜਿਹੜਾ ਸਾਰੇ ਦਾ ਸਾਰਾ ਮਸਲਾ ਹੈਗਾ, ਕਿਤੇ ਨਾ ਕਿਤੇ ਰਾਜਸੀ ਰੰਜਿਸ਼ ਦੇ ਵਿੱਚ ਘੁੰਮ ਰਿਹਾ ਹੈਗਾ, ਕਿਉਂਕਿ ਜਿਹੜੀ ਸਾਡੇ ਆਂਗਣਵਾੜੀ ਕੇਂਦਰ ਦੇ ਵਿੱਚ ਮੈਡੀਸਿਨ ਪ੍ਰਾਪਤ ਹੋਈ ਹੈਗੀ, ਪਹਿਲਾ ਨੰਬਰ ਤਾਂ ਅਸੀਂ ਇਹੀ ਕਹਿਣਾ ਚਾਹਾਂਗੇ ਕਿ ਜਿਹੜੀ ਦਵਾਈ ਦਾ ਮਸਲਾ ਹੈਗਾ, ਬੱਚੇ ਦੀ ਸਿਹਤ ਦਾ ਮਸਲਾ ਹੈਗਾ, ਉਹ ਸਿਹਤ ਵਿਭਾਗ ਦੇ ਅਧੀਨ ਹੀ ਹੋਣਾ ਚਾਹੀਦਾ ਹੈਗਾ, ਕਿਉਂਕਿ ਸਿਹਤ ਵਿਭਾਗ ਨੇ ਆਪਣੇ ਜਿਹੜੇ ਨੇਗੇ ਨੁਮਾਇੰਦੇ ਭਰਤੀ ਕੀਤੇ ਹੋਏ ਨੇਗੇ, ਜਿਸ ਦੇ ਵਿੱਚ ਸਾਡੀ ਆਸ਼ਾ ਵਰਕਰ ਆਉਂਦੀ ਹੈ, ANM ਆਉਂਦੀ ਹੈ, ਤਾਂ ਹਰ ਪਿੰਡ ਦੇ ਵਿੱਚ ਉਹਨਾਂ ਦੀ ਇੱਕ ਬਕਾਇਦਾ ਡਿਊਟੀ ਹੈਗੀ। ਤੇ ਜਿਹੜੀ ਫੋਲਿਕ ਐਸਿਡ ਦਿੱਤੀ ਜਾਣੀ ਹੈਗੀ, ਉਹ ਆਪਣਾ ਨਹੀਂ ਜਿਵੇਂ ਫੋਲਿਕ ਐਸਿਡ ਹੈਗੀ ਜਾਂ ਆਪਣਾ ਅਲਮੈਂਡਾਜ਼ੋਲ ਦੀਆਂ ਗੋਲੀਆਂ ਨੇਗੀਆਂ, ਉਸ ਨੂੰ ਸਿਹਤ ਵਿਭਾਗ ਦੇ ਜਿਹੜਾ ਹੈਗਾ ਦੇਖਭਾਲ ਦੇ ਵਿੱਚ ਹੀ ਦਿੱਤਾ ਜਾਣਾ ਚਾਹੀਦਾ, ਕਿਉਂਕਿ ਜਿਹੜੀਆਂ ਕੁਛ ਵੀ ਮੈਡੀਸਿਨਸ ਹੁੰਦੀਆਂ ਨੇਗੀਆਂ, ਅਸੀਂ ਜਦੋਂ ਬੱਚੇ ਨੂੰ ਦਿੰਦੇ ਆਂਗੇ ਤਾਂ ਉਸਦੇ ਕੁਛ ਸਾਈਡ ਇਫੈਕਟਸ ਵੀ ਸਾਹਮਣੇ ਆਉਂਦੇ ਨੇਗੇ। ਤਾਂ ਇਹੀ ਚੀਜ਼ ਹੈ ਕਿ ਜਿਹੜੀ ਪਹਿਲਾਂ ਤਾਂ ਅਸੀਂ ਇਹੀ ਕਵਾਂਗੇ ਕਿ ਇੱਕ ਜਿਹੜੀ ਫੋਲਿਕ ਐਸਿਡ ਹੈ ਜਾਂ ਅਲਮੈਂਡਾਜ਼ੋਲ ਹੈਗੀ, ਉਹ ਸਿੱਧੀ ਆਂਗਣਵਾੜੀ ਕੇਂਦਰਾਂ ਦੁਆਰਾ ਨਹੀਂ ਦਿੱਤੀ ਜਾਣੀ ਚਾਹੀਦੀ, ਕਿਉਂਕਿ ਆਂਗਣਵਾੜੀ ਵਰਕਰ ਜਿਹੜੀ ਹੈਗੀ ਉਹ ਮੈਡੀਕਲ ਨਾਲ ਸੰਬੰਧਿਤ ਐਜੂਕੇਸ਼ਨ ਨਹੀਂ ਰੱਖਦੀ ਹੈਗੀ। ਉਸਦੀ ਜਿਹੜੀ ਐਜੂਕੇਸ਼ਨ ਹੈਗੀ ਉਹ ਐਜੂਕੇਸ਼ਨ ਦੇ ਨਾਲ ਸੰਬੰਧਿਤ ਹੈਗੀ, ਦੇਖਭਾਲ ਦੇ ਨਾਲ ਸੰਬੰਧਿਤ ਹੈਗੀ। ਉਹਦੇ ਵਿੱਚ ਜਿਹੜੀ ਸਿਹਤ ਸੰਬੰਧੀ ਸੇਵਾਵਾਂ ਨੇਗੀਆਂ ਉਹ ਸਿਹਤ ਵਿਭਾਗ ਦੁਆਰਾ ਹੀ ਹੋਣੀਆਂ ਚਾਹੀਦੀਆਂ ਨੇਗੀਆਂ। ਔਰ ਜਿਹੜੀ ਹੁਣ ਇਹ ਆਈ ਹੈ ਸਮੱਸਿਆ ਸਾਡੇ ਸਾਹਮਣੇ, ਪਿੰਡ ਜਵਾਹਰ ਦੇ ਵਿੱਚ ਜਿਹੜੀ ਆਈ ਹੈਗੀ, ਉਸ ਦੇ ਉੱਤੇ ਅਸੀਂ ਇਹੀ ਕਹਿਣੀ ਚਾਹਾਂਗੇ ਕਿ ਇਹਦੇ ਵਿੱਚ ਜਿਹੜਾ ਆਨਨ ਫਾਨਨ ਦੇ ਵਿੱਚ ਇੱਕਦਮ ਮਹਿਕਮੇ ਨੇ ਇੱਕ ਤਰਫਾ ਫੈਸਲਾ ਲਿਆ ਹੈਗਾ। ਅਸੀਂ ਉਸ ਸੰਬੰਧੀ ਜਿਹੜੀ ਅਪੀਲ ਹੈਗੀ ਉਹ ਡੀਸੀ ਸਾਹਿਬ ਨੂੰ ਪਾਉਣ ਆਏ ਸੀਗੇ ਕਿ ਜਿਹੜੀ ਇਸ ਦੀ ਇਨਕੁਆਰੀ ਹੈਗੀ ਉਹ ਮੁੜ ਤੋਂ ਹੋਣੀ ਚਾਹੀਦੀ ਹੈਗੀ ਕਿ ਜਿਹੜੀਆਂ ਸੇਵਾਵਾਂ ਵਰਕਰਾਂ ਦੀਆਂ ਖਤਮ ਕਰ ਦਿੱਤੀਆਂ ਗਈਆਂ ਨੇ, ਇਹਦੇ ਵਿੱਚ ਇਕੱਲੇ ਵਰਕਰ ਹੀ ਦੋਸ਼ੀ ਕਿਉਂ ਨੇਗੇ? ਤਾਂ ਦੂਜਾ ਨੰਬਰ, ਵਰਕਰ ਨੂੰ ਜਿਹੜੀ ਦਵਾਈ ਆਈ ਹੋਈ ਹੈਗੀ ਉਸ ਦੀ ਜਿਹੜੀ ਵੰਡ ਹੋ ਚੁੱਕੀ ਹੈਗੀ, ਉਹ ਅਸੀਂ ਆਪਣੇ ਆਂਗਣਵਾੜੀ ਕੇਂਦਰ ਦੇ ਵਿੱਚ ਹੀ ਪ੍ਰਤੀ ਬੱਚਾ ਜਿਹੜੀ ਹੈਗੀ ਉਸ ਨੂੰ ਪਿਲਾਉਣੀ ਹੈ ਔਰ ਖਵਾ ਪਿਆ ਕੇ ਪਿਆਉਣੀ ਹੈਗੀ। ਤਾਂ ਉਸ ਦੀਆਂ ਜੋ ਖਾਲੀ ਵੰਡ ਤੋਂ ਬਾਅਦ ਜੋ ਖਾਲੀ ਸਟਾਕ ਪਿਆ ਹੈਗਾ ਉਹ ਉਹਨਾਂ ਕੋਲੇ ਪੂਰਨ ਹੁੰਦਾ ਹੈਗਾ। ਤਾਂ ਫਿਰ ਇਹ 10 ਜਿਹੜੀਆਂ ਸ਼ੀਸ਼ੀਆਂ ਨੇਗੀਆਂ ਜੋ ਪਿੰਡ ਨੇ ਮਤਲਬ ਸਾਬਤ ਕੀਤੀਆਂ ਨੇਗੀਆਂ, ਪਿੰਡ ਆਪਣੇ ਆਪ ਨੂੰ ਕਹਿੰਦਾ ਵੀ ਅਸੀਂ ਇਹ ਸਾਬਿਤ ਕੀਤੀਆਂ ਨੇਗੀਆਂ, ਔਰ ਵਿਭਾਗ ਨੇ ਇਹ ਜਿਹੜੀਆਂ ਸਿਹਤ ਵਿਭਾਗ ਨੇ ਉਹਨਾਂ ਤੋਂ ਇਹ ਦਵਾਈਆਂ ਵਾਪਸ ਵੀ ਮੰਗੀਆਂ ਨੇ, ਪਰ ਉਹਨਾਂ ਨੇ ਉਹ ਦਵਾਈਆਂ ਦੇਣ ਤੋਂ ਇਨਕਾਰ ਕਰ ਦਿੱਤਾ। ਉਹ ਦਵਾਈ ਕਿੱਥੋਂ ਆਈ, ਉਸ ਦਾ ਸਟਾਕ ਕੀ ਹੈ, ਕਿਸ ਬੈਚ ਦੀ ਹੈਗੀ, ਉਹ ਸਾਰਾ ਕੁਝ ਜਿਹੜਾ ਰੰਜਿਸ਼ ਹੈ ਉਸ ਦੀ ਸਾਰੀ ਜਿਹੜੀ ਹੈਗੀ ਇਨਕੁਆਰੀ ਹੋਣੀ ਚਾਹੀਦੀ ਹੈਗੀ। ਇਸ ਦੇ ਲਈ ਅੱਜ ਅਸੀਂ ਇੱਥੇ ਆਏ ਸੀ।
ਜਿਹੜੀਆਂ ਸੀਸੀਆਂ ਤੁਸੀਂ ਕਹਿੰਦੇ ਵੀ ਉਹਨਾਂ ਨੇ ਪੇਸ਼ ਕੀਤੇ ਨੇ, ਉਹਦੀ ਹਜੇ ਪੁਸ਼ਟੀ ਨਹੀਂ ਹੋਈ ਕਿ ਤੁਹਾਡੇ ਵੱਲੋਂ ਦਿੱਤੀਆਂ ਗਈਆਂ ਸੀ ਉਹ?
ਦੇਖੋ, ਉਹਦੀ ਪੁਸ਼ਟੀ ਨਹੀਂ, ਅਸੀਂ ਦਿੱਤੀਆਂ ਹੀ ਨਹੀਂ ਤਾਂ ਪੁਸ਼ਟੀ ਕਿਵੇਂ ਹੋਏਗੀ? ਕਿਉਂਕਿ ਜਿਹੜਾ ਸਾਡਾ ਪੁਰਾਣਾ ਸਟਾਕ ਹੈਗਾ ਉਹ ਸਾਡੇ ਕੋਲ ਪੂਰਾ ਹੈਗਾ, ਕਿਉਂਕਿ ਜਿਹੜੀ ਅਸੀਂ ਸ਼ੀਸ਼ੀਆਂ ਪਿਆ ਚੁੱਕੇ ਹਾਂ ਤਾਂ ਉਸਦਾ ਸਾਨੂੰ ਖਾਲੀ ਜਿਹੜਾ ਸਟਾਕ ਹੈ ਉਹ ਵੀ ਰੱਖਣਾ ਪੈਂਦਾ ਹੈਗਾ, ਚਾਹੇ ਸਾਡੀ ਆਂਗਣਵਾੜੀ ਦੀ ਫੀਡ ਹੋਵੇ, ਚਾਹੇ ਇਹ ਜਿਹੜੀਆਂ ਦਵਾਈਆਂ ਦੀਆਂ ਸ਼ੀਸ਼ੀਆਂ ਹੋਣ। ਜਿਵੇਂ ਮੰਨ ਲਓ ਅਸੀਂ ਪੋਲੀਓ ਦਵਾਈਆਂ ਪਿਆਉਂਦੇ ਹਾਂ ਤਾਂ ਉਸ ਦੀਆਂ ਜਿਹੜੀਆਂ ਖਾਲੀ ਸ਼ੀਸ਼ੀਆਂ ਨੇ ਉਹ ਵੀ ਵਾਪਸ ਵਿਭਾਗ ਨੂੰ ਜਮ੍ਹਾਂ ਕੀਤੀਆਂ ਜਾਂਦੀਆਂ ਨੇ। ਉਸੇ ਤਰ੍ਹਾਂ ਹੀ ਇਹ ਜਿਹੜੀਆਂ ਫੋਲਿਕ ਐਸਿਡ ਦੀਆਂ ਸ਼ੀਸ਼ੀਆਂ ਨੇਗੀਆਂ, ਇਹਨਾਂ ਨੂੰ ਵੀ ਜਿਹੜਾ ਹੈਗਾ ਬਕਾਇਦਾ ਸੰਭਾਲ ਕੇ ਰੱਖਿਆ ਹੋਇਆ ਹੈਗਾ ਤਾਂ ਕਿ ਜਿਹੜਾ ਆਉਣ ਵਿਭਾਗ ਦੇ ਵਿੱਚ ਕਦੀ ਵੀ ਕੇਸ ਦੀ ਦੁਬਾਰਾ ਮੰਗ ਹੋ ਜਾਏ ਤਾਂ ਇਸ ਨੂੰ ਵਾਪਸ ਜਮ੍ਹਾਂ ਕਰਵਾਇਆ ਜਾ ਸਕੇ।
ਕਿਤੇ ਨਾ ਕਿਤੇ ਸਿਹਤ ਸੇਵਾਵਾਂ ਹਨ ਜੋ ਉਹ ਮੈਂ ਸਿਹਤ ਮਹਿਕਮੇ ਨੇ ਦੇਖਣਾ ਹੁੰਦਾ ਹੈ। ਤੁਹਾਡੇ ਕਹਿਣਾ ਮਤਲਬ ਵੀ ਇਹ ਜੋ ਉਹਨਾਂ ਦਾ ਕੰਮ ਹੈ, ਤੁਹਾਡੇ ਤੋਂ ਥੋਪਿਆ ਜਾ ਰਿਹਾ?
ਹਾਂ, ਇਹ ਬਿਲਕੁਲ ਮਤਲਬ ਜਿਹੜਾ ਕੰਮ ਹੈਗਾ ਇਹ ਸਿਹਤ ਵਿਭਾਗ ਦਾ ਕੰਮ ਹੈਗਾ, ਔਰ ਇਸ ਨੂੰ ਕਿਉਂਕਿ ਦੇਖੋ ਜਿਹੜੀ ਆਂਗਣਵਾੜੀ ਵਰਕਰ ਹੈਗੀ ਉਸ ਨੂੰ ਤਾਂ ਅਲਾਦੀਨ ਦਾ ਚਿਰਾਗ ਬਣਾਇਆ ਹੋਇਆ ਹੈਗਾ। ਜਿਸ ਵੀ ਮਹਿਕਮੇ ਦਾ ਕੰਮ ਹੁੰਦਾ ਹੈਗਾ ਉਹ ਆਂਗਣਵਾੜੀ ਵਰਕਰ ਦੇ ਉੱਤੇ ਸੁੱਟ ਦਿੱਤਾ ਜਾਂਦਾ, ਚਾਹੇ ਉਹ ਕਿੰਨਰਾਂ ਦਾ ਸਰਵੇ ਹੋਵੇ, ਚਾਹੇ ਆਟੇ ਦਾਲ ਦਾ ਸਰਵੇ ਹੋਵੇ, ਚਾਹੇ ਪੈਨਸ਼ਨ ਦੀ ਇਨਕੁਆਰੀ ਹੋਵੇ, ਚਾਹੇ ਮਤਲਬ ਬੇਰੋਜ਼ਗਾਰੀ ਦਾ ਸਰਵੇ ਹੋਵੇ, ਕੁਛ ਵੀ ਮਤਲਬ ਜਿਹੜਾ ਜਿਹੜਾ ਮਹਿਕਮਾ ਉੱਠਦਾ ਹੈਗਾ ਉਹ ਆਂਗਣਵਾੜੀ ਵਰਕਰ ਦੇ ਉੱਪਰ ਹੀ ਹਰ ਚੀਜ਼ ਥੋਪ ਦਿੱਤੀ ਜਾਂਦੀ ਹੈ। ਔਰ ਜਿਹੜਾ ਇਹ ਸਿਹਤ ਵਿਭਾਗ ਦਾ ਕੰਮ ਹੈਗਾ, ਕਾਰਜ ਹੈਗਾ, ਕਿਉਂਕਿ ਆਪਾਂ ਵੀ ਜਾਣਦੇ ਹਾਂ ਕਿ ਕੋਈ ਵੀ ਜਿਹੜੀ ਮੈਡੀਸਿਨ ਹੈਗੀ ਉਹ ਡਾਕਟਰ ਦੀ ਦੇਖ ਰੇਖ ਤੋਂ ਬਾਹਰ ਕਦੇ ਵੀ ਨਹੀਂ ਦਿੱਤੀ ਜਾਣੀ ਚਾਹੀਦੀ ਹੈਗੀ।
ਸਾਡੇ ਨਾਲ ਹੋਰ ਵੀ ਆਗੂ ਮੌਜੂਦ ਨੇ, ਗੱਲਬਾਤ ਕਰਾਂਗੇ ਉਹਨਾਂ ਨਾਲ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਆਪਣਾ?
ਮੇਰਾ ਨਾਮ ਮਨਦੀਪ ਕੁਮਾਰੀ।
ਕੀ ਕਹਿਣਾ ਚਾਹੋਗੇ?
ਸਰ, ਜਿਹੜਾ ਇਹ ਫੋਲਿਕ ਐਸਿਡ ਤੇ ਆਇਰਨ ਦੀਆਂ ਜਿਹੜੀਆਂ ਮੈਡੀਸਨ ਨੂੰ ਲੈ ਕੇ ਆਂਗਣਵਾੜੀ ਵਰਕਰਾਂ ਨਾਲ ਦੋਨਾਂ ਨਾਲ ਇਹਨਾਂ ਧੱਕਾ ਕੀਤਾ ਗਿਆ ਹੈਗਾ, ਇਹ ਸਰੇਆਮ ਗਲਤ ਹੈਗਾ। ਇਹਦੀ ਜਿਹੜੀ ਇਨਕੁਆਰੀ ਹੈ ਅਸੀਂ ਇਹ ਦੁਬਾਰਾ ਤੋਂ ਕੀਤੀ ਜਾਵੇ। ਇੱਕ ਧਿਰ ਦਾ ਜਿਹੜਾ ਪੱਖ ਹੈ ਉਹ ਸੁਣਿਆ ਗਿਆ, ਦੋਨੇ ਧਿਰਾਂ ਨੂੰ ਮਤਲਬ ਬਿਠਾ ਕੇ ਉਹਦਾ ਕੋਈ ਸਹੀ ਫੈਸਲਾ ਨਹੀਂ ਲਿਆ ਗਿਆ। ਤਾਂ ਜਿਹੜਾ ਇਹ ਜ਼ਬਰਦਸਤੀ ਉਹਨਾਂ ਨੂੰ ਬਾਹਰ ਕੱਢਿਆ ਗਿਆ ਜੋਬ ਤੋਂ, ਉਹਨਾਂ ਨੂੰ ਦੁਬਾਰਾ ਜੋਬ ਦੇ ਅੰਦਰ ਲਿਆਂਦਾ ਜਾਵੇ। ਤਾਂ ਜੇਕਰ ਹੁਣ ਸਾਨੂੰ ਏਡੀਸੀ ਸਾਹਿਬ ਨੇ ਭਰੋਸਾ ਦਿੱਤਾ ਹਜੇ ਵੀ ਅਸੀਂ ਦੁਬਾਰਾ ਇਹਦੀ ਇਨਕੁਆਰੀ ਬਿਠਾਵਾਂਗੇ। ਇਨਕੁਆਰੀ ਦੇ ਦੌਰਾਨ ਅੱਗੇ ਕੀ ਲੈ ਕੇ ਆਉਂਦੇ ਨੇ ਅਸੀਂ ਉਹ ਦੇਖਦੇ ਹਾਂ, ਹਜੇ ਅਸੀਂ ਉਹਦੀ ਵੇਟ ਕਰਾਂਗੇ ਤੇ ਉਸ ਤੋਂ ਬਾਅਦ ਅਸੀਂ ਆਪਦਾ ਜਿਹੜਾ ਅਗਲਾ ਸੰਘਰਸ਼ ਆ ਉਹਨੂੰ ਤਿੱਖਾ ਕਰਾਂਗੇ।
ਕਿਤੇ ਨਾ ਕਿਤੇ ਤੁਹਾਨੂੰ ਲੱਗਦਾ ਨਹੀਂ ਸੀ ਕਿ ਜਿਹੜੀਆਂ ਦਵਾਈਆਂ ਸੀ ਤੁਸੀਂ ਚੈੱਕ ਕਰਨੀ ਸੀ, ਤੁਹਾਡਾ ਇਹ ਫਰਜ਼ ਬਣਦਾ ਸੀਗਾ ਕਿ ਦਵਾਈਆਂ ਦਾ ਵੀ ਉਹਦੀ ਐਕਸਪਾਇਰੀ ਡੇਟ ਦੇਖ ਲਿੱਤੀ ਜਾਵੇ?
ਸਰ, ਜਿਹੜਾ ਸਾਡੇ ਕੋਲ ਸਟਾਕ ਆਇਆ ਹੋਇਆ ਸੀਗਾ, ਉਹ ਸਾਡਾ ਸਟਾਕ ਆਲਰੇਡੀ ਪੂਰਾ ਹੈ। ਜਿਹੜੀਆਂ ਉਹਦੀਆਂ ਖਾਲੀ ਸ਼ੀਸ਼ੀਆਂ ਨੇ, ਉਹ ਸਾਡੇ ਕੋਲ ਅਵੇਲੇਬਲ ਨੇ, ਲੇਕਿਨ ਉਹ ਕਿੱਥੋਂ ਆਇਆ, ਕਿਵੇਂ ਆਇਆ, ਕਿਹਨੇ ਦਿੱਤਾ, ਕਿਵੇਂ ਵੰਡਿਆ ਗਿਆ, ਉਸੇ ਦੀ ਇਨਕੁਆਰੀ ਹੈ ਜਿਹੜੀ ਉਹ ਪ੍ਰੋਪਰ ਤਰੀਕੇ ਨਾਲ ਕੀਤੀ ਜਾਵੇ। ਇਸੇ ਦੀ ਅਸੀਂ ਅੱਜ ਮੰਗ ਕਰਨ ਵਾਸਤੇ ਆਏ ਹੋਏ ਹਾਂ।
ਜੇ ਲੱਗਦਾ ਹੈਗਾ ਕਿ ਇਨਸਾਫ ਨਹੀਂ ਮਿਲਦਾ, ਫਿਰ ਅਗਲਾ ਕਦਮ ਕੀ ਹੋਵੇਗਾ?
ਜੇਕਰ ਸਾਨੂੰ ਲੱਗਦਾ ਵੀ ਸਾਡਾ ਇਨਸਾਫ ਨਹੀਂ ਹੋਊਗਾ, ਤਾਂ ਜਿੰਨਾ ਸਾਡੇ ਕੋਲ ਹੁਣ ਫੋਲਿਕ ਐਸਿਡ ਤੇ ਆਇਰਨ ਦੀਆਂ ਜਿਹੜੀਆਂ ਦਵਾਈਆਂ ਆਈਆਂ ਹੋਈਆਂ ਨੇ, ਉਹ ਦੁਬਾਰਾ ਅਸੀਂ ਇਹਨਾਂ ਨੂੰ ਦੇ ਕੇ ਜਾਵਾਂਗੇ। ਅਸੀਂ ਇਹਨਾਂ ਤੋਂ ਦੁਬਾਰਾ ਮਤਲਬ ਪੁੱਛਾਂਗੇ ਵੀ ਜਿਹੜੀਆਂ ਇਹ ਦਵਾਈਆਂ ਨੇ, ਇਹਨਾਂ ਦੀ ਸਾਨੂੰ ਟ੍ਰੇਨਿੰਗ ਕਦੋਂ ਕਦੋਂ ਦਿੱਤੀ ਗਈ, ਕਿਸ ਤਰੀਕੇ ਨਾਲ ਸਾਨੂੰ ਦੱਸਿਆ ਗਿਆ, ਇਹਦੀ ਮਤਲਬ ਪਿੱਛੇ ਤੋਂ ਜਿਹੜੀ ਕੋਈ ਪ੍ਰੋਪਰ ਗਾਈਡਲਾਈਨ ਆਉਂਦੀ ਹੈ ਉਹ ਕੀ ਹੈ, ਹਰ ਇੱਕ ਚੀਜ਼ ਬਾਰੇ ਉਹ ਸਾਨੂੰ ਡਿਟੇਲ 'ਚ ਇੱਥੇ ਬੈਠ ਕੇ ਅਸੀਂ ਪੁੱਛਾਂਗੇ ਤੇ ਜਿਹੜੀਆਂ ਸਾਰੀਆਂ ਦਵਾਈਆਂ ਨੇ ਉਹ ਵਾਪਸ ਅਸੀਂ ਇਹਨਾਂ ਨੂੰ ਦੇ ਕੇ ਜਾਵਾਂਗੇ।
ਜੀ, ਇਹਨਾਂ ਦਾ ਕਹਿਣਾ ਹੈਗਾ ਕਿ ਜਿਹੜਾ ਸਟਾਕ ਸੀਗਾ ਉਹ ਇਹਨਾਂ ਕੋਲੇ ਪੂਰਾ ਗਾ, ਖਾਲੀ ਸ਼ੀਸ਼ਿਆਂ ਦਾ ਵੀ ਸਟਾਕ ਇਹਨਾਂ ਕੋਲੇ ਪੂਰਾ, ਲੇਕਿਨ ਜਿਹੜਾ ਇਹਨਾਂ ਦੇ ਮੁਲਾਜ਼ਮਾਂ ਤੇ ਦੋ ਤੇ ਕਾਰਵਾਈ ਹੋਈ ਹੈ ਉਹ ਬਿਲਕੁਲ ਬੇਬੁਨਿਆਦ ਹੈ। ਅਤੇ ਜੇਕਰ ਗੱਲ ਕੀਤੀ ਜਾਵੇ ਸਿਹਤ ਸਹੂਲਤਾਂ ਦੀ, ਤਾਂ ਇਹਨਾਂ ਦਾ ਇਹ ਕੰਮ ਨਹੀਂ ਹੈਗਾ, ਲੇਕਿਨ ਧੱਕੇ ਨਾਲ ਇਹਨਾਂ 'ਤੇ ਇਹ ਕੰਮ ਥੋਪਿਆ ਗਿਆ ਹੈ, ਕਿਉਂਕਿ ਇਹਨਾਂ ਦਾ ਕੰਮ ਹੈ ਐਜੂਕੇਸ਼ਨ ਦਾ। ਤਾਂ ਇਹਨਾਂ ਨੇ ਅੱਜ ADC ਸਾਹਿਬ ਨੂੰ ਮਿਲੇ ਨੇ ਤੇ ਉਹਨਾਂ ਨੇ ਭਰੋਸਾ ਦਿਵਾਇਆ ਹੈ ਕਿ ਅਸੀਂ ਜਾਂਚ ਦੁਬਾਰੇ ਚਲਾਵਾਂਗੇ ਅਤੇ ਇਹਨਾਂ ਨੇ ਇਹ ਵੀ ਗੱਲ ਕਹੀ ਹੈ, ਜੇ ਸਾਨੂੰ ਇਨਸਾਫ ਨਾ ਮਿਲਿਆ ਤੇ ਉਹ ਦੋ ਵਰਕਰਾਂ ਨੂੰ ਦੁਬਾਰੇ ਬਹਾਲ ਨਾ ਕੀਤਾ ਗਿਆ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦਾ ਸੰਘਰਸ਼ ਹੋਰ ਵੀ ਤਿੱਖਾ ਹੋਵੇਗਾ। ਸੰਗਰੂਰ ਤੋਂ ਗੁਰਵਿੰਦਰ ਸਿੰਘ, sky news Punjab.